ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਟਾਈਮ ਹੈ ਮਾਰਨਿੰਗ ਦਾ ਤੇ ਸਭ ਤੋਂ ਪਹਿਲਾਂ ਆਪਾਂ ਨਹਾ ਧੋ ਕੇ ਕਰਾਂਗੇ ਪਾਠ, then ਕਰਾਂਗੇ ਦੂਜੇ ਕੰਮਾਂ ਵੱਲ ਜਾਵਾਂਗੇ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਬਾਕੀ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਿਊ ਨੋਟੀਫਿਕੇਸ਼ਨ ਜਿਹੜੀ ਤੁਹਾਨੂੰ ਮਿਲ ਸਕੇ। ਚਲੋ ਜੀ, ਆਪਾਂ ਆ ਗਏ ਸੀ ਹੁਣ ਕਿਚਨ ਦੇ ਵਿੱਚ। ਕਿਚਨ 'ਚ ਆਪਾਂ ਧਰਤੀ ਸੀ ਸਬਜ਼ੀ ਤੇ ਹੁਣ ਮੈਂ ਰੋਟੀ ਵੀ ਬਣਾ ਲਈ ਸੀ। ਇੱਥੇ ਮੈਂ ਕਰ ਰਹੀ ਹਾਂ ਟਿਫਨ ਪੈਕ ਕਰ ਰਹੀ ਹਾਂ। ਟਿਫਨ ਪੈਕ ਕਰਕੇ ਤੇ ਆਪਾਂ ਉਹ ਤੋਂ ਬਾਅਦ ਬਰਤਨ ਜਿਹੜੇ ਹੋਣਗੇ ਉਹ ਮਾਂਜਾਂਗੇ ਤੇ then ਹੋਰ ਕੰਮਾਂ ਵੱਲ ਜਾਵਾਂਗੇ ਆਪਾਂ। ਤੇ ਗਰਮੀ ਬਹੁਤ ਜ਼ਿਆਦਾ ਏ, ਬਹੁਤ ਜ਼ਿਆਦਾ। ਇੱਦਾਂ ਲੱਗਦਾ ਸੀ ਜਿਵੇਂ ਕਿ ਕਹਿਣ ਦਾ ਮਤਲਬ ਅੱਜ ਕੱਲ੍ਹ 'ਚ ਮੀਂਹ ਆਊਗਾ, ਬੜਾ ਗਰਮੀ ਹੋਈ ਵਾਲੀ ਪਈ ਨਾ। ਲਓ ਜੀ, ਆਹ ਆਪਾਂ ਜਪਜੋਤ ਦਾ ਤਿਆਰ ਕਰਿਆ ਸੀ ਬ੍ਰੇਕਫਾਸਟ, ਉਹ ਸ਼ੋਅ ਕੀਤਾ ਤੁਹਾਨੂੰ। ਲਓ ਜੀ, ਇੱਥੇ ਸਭ ਤੋਂ ਪਹਿਲਾਂ ਆਪਾਂ ਰੋਟੀ ਪਕਾਉਂਦੇ ਹੁੰਦੇ ਹਾਂ ਗਊ ਮਾਤਾ ਦੀ ਤੇ ਆਪਾਂ ਚੜਾ ਕੇ ਆਵਾਂਗੇ ਗਊ ਮਾਤਾ ਰੋਟੀ। ਦੂਜੀ ਰੋਟੀ ਪਕਾਉਂਦੇ ਹੁੰਦੇ ਆਪਾਂ ਡੋਗੀ ਦੀ, ਉਹਨੂੰ ਆਪਾਂ ਪਾ ਕੇ ਆਵਾਂਗੇ ਬਾਹਰ ਗੇਟ ਦੇ ਮੂਹਰੇ ਕੂੰਡੇ ਦੇ ਵਿੱਚ। ਚਲੋ ਜੀ, ਹੁਣ ਆਪਾਂ ਪਾ ਕੇ ਆਉਂਦੇ ਹਾਂ, ਗਊ ਮਾਤਾ ਨੂੰ ਖਵਾਤੀ ਹੈ। ਹੁਣ ਆਪਾਂ ਚੱਲਾਂਗੇ ਗੇਟ ਵੱਲ ਨੂੰ। ਹੁਣ ਗੇਟ ਕੁੰਡੇ 'ਚ ਪਾ ਕੇ ਆਵਾਂਗੇ, then ਕਰਾਂਗੇ ਨੈਕਸਟ ਕੰਮ। ਲਓ ਜੀ, ਬੁੜੀਆਂ ਇਸ ਟਾਈਮ ਉਹ ਦੇਂਦੀਆਂ ਪਈਆਂ, ਗੋਹਾ ਸੁੱਟਦੀਆਂ ਇਸ ਟਾਈਮ ਸੁਬਾਹ ਸੁਬਾਹ ਠੰਡੇ ਠੰਡੇ। ਸਾਹਮਣੇ ਗੇਟ ਕੋਲ ਦਿਖਦੀ ਹੋਣੀ ਤੁਹਾਨੂੰ। ਲਓ ਜੀ, ਇੱਥੇ ਮੈਂ ਮਾਂਜ ਰਹੀ ਸੀ ਭਾਂਡੇ, ਕਿਉਂਕਿ ਭਾਂਡੇ ਜੇ ਆਪਾਂ ਕਹੀਏ ਇਕੱਠੇ ਮਾਂਜੇ, ਇਕੱਠੇ ਤਾਂ ਫਿਰ ਬਾਹਲੇ ਹੋ ਜਾਂਦੇ ਆ ਤੇ ਇੰਨੇ ਕੁ ਹੋ ਗਏ ਸੀ, ਮੈਂ ਕਿਹਾ ਚੱਲ ਭਾਂਡੇ ਮਾਂਜ ਲਈਏ, then ਕਰਾਂਗੇ ਹੋਰ ਕੰਮ ਧੰਦੇ। ਇੱਕ ਤਾਂ ਗਰਮੀ ਇੰਨੀ ਕੁ ਜ਼ਿਆਦਾ ਨਾ, ਹੰਭੇ ਪਏ ਆ ਗਰਮੀ ਤੋਂ। ਗਰਮੀ ਦੇ ਨਾਲ ਐਂ ਲੱਗਦਾ ਬੰਦਾ ਬਿਮਾਰ ਹੀ ਆ, ਕਿਉਂਕਿ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਇੱਥੇ ਆਪਣਾ ਬੇਟਾ ਉੱਠ ਖੜ੍ਹਿਆ ਸੀ ਤੇ ਆਪਾਂ ਦੁੱਧ ਦੇਤਾ ਸੀ ਇਹਨੂੰ। ਹੁਣ ਇਹ ਦਾਦੂ ਕੋਲ ਬਹਿ ਕੇ ਦੁੱਧ ਪੀਊਗਾ ਤੇ ਮੈਂ ਚੱਲੀ ਸੀ ਅੰਦਰ ਸਫਾਈ ਕਰਨ ਹੁਣ। ਤੇ ਹੁਣ ਸਫਾਈ ਕਰਾਂਗੇ ਪਹਿਲਾਂ। ਇੱਥੇ ਮੰਮੀ ਤੇ ਡੈਡੀ ਜਪਜੋਤ ਮਾਰ ਰਹੇ ਸੀ ਗੱਲਾਂ। ਮੰਮੀ ਲੱਗੀ ਪਈ ਆ ਜਪਜੋਤ ਦੇ ਨਾਲ ਗੱਲਾਂ ਬਾਤਾਂ ਕਰਨ। ਲਓ ਜੀ, ਮੈਂ ਅੰਦਰੋਂ ਆ ਗਈ ਸੀ ਸਫਾਈ ਕਰਕੇ ਤੇ ਮੈਂ ਹੁਣ 2 ਮਿੰਟ ਲੈ ਰਹੀ ਸੀ ਸਾਹ। ਗਰਮੀ ਬਹੁਤ ਜ਼ਿਆਦਾ ਏ, ਮੈਂ ਕਿਹਾ ਚੱਲ 2 ਕੁ ਮਿੰਟ ਬਹਿ ਜਾਈਏ। ਲਓ ਜੀ, ਇੱਥੇ ਜਪਜੋਤ ਲੈ ਰਿਹਾ ਸੀ ਆਪਦੇ ਪਾਪਾ ਨਾਲ ਝੂਟਾ, ਕਿਉਂਕਿ ਪਾਪਾ ਇਹਦੇ ਗਏ ਸੀ ਪੱਠੇ ਵੱਢਣ ਤੇ ਇਹਨੂੰ ਲੈ ਕੇ ਨਹੀਂ ਗਏ ਸੀ, ਤਾਂ ਕਰਕੇ। ਇੱਥੇ ਹੁਣ ਆ ਗਈ ਸੀ ਵਾਰੀ ਜਪਜੋਤ ਦੀ। ਇੱਥੇ ਕਰਾਂਗੇ ਆਪਾਂ ਹੁਣ ਜਪਜੋਤ ਦਾ ਜੂੜਾ ਤੇ ਇਹਨੂੰ ਕਰਾਂਗੇ ਸਕੂਲ ਲਈ ਰੈਡੀ। ਇੱਥੇ ਮੰਮੀ ਦੀ ਢੂਈ ਦੁਖਦੀ ਪਈ ਸੀ, ਇੱਥੇ 2 ਮਿੰਟ ਕਰ ਗਏ ਨੇ ਰੈਸਟ ਤੇ ਹੁਣ ਉੱਠ ਖੜ੍ਹੇ। ਚਲੋ ਜੀ, ਹੁਣ ਆਪਾਂ ਜਪਜੋਤ ਦਾ ਕਰਦੇ ਹਾਂ ਜੂੜਾ, ਨਾਲ ਕਰ ਰਹੇ ਸੀ ਅਸੀਂ ਗੱਲਾਂ ਬਾਤਾਂ।
ਲਓ ਜੀ, ਹੁਣ ਕਰ ਦਾਂਗੇ ਆਪਾਂ ਜਪਜੋਤ ਦਾ ਦਵਾ ਦਵ ਜੂੜਾ ਤੇ ਮਿਲਦੇ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਇੱਥੇ ਜਪਜੋਤ ਨੂੰ ਲਿਆਏ ਜਾਂਦੇ ਸੀ ਨਹਾ ਧਵਾ ਕੇ ਤੇ ਹੁਣ ਇਹਨੂੰ ਕਰਦੇ ਰੈਡੀ ਸਕੂਲ ਦੇ ਲਈ ਆਪਾਂ। ਲਓ ਜੀ, ਇੱਥੇ ਇਹਨੂੰ ਹੁਣ ਆਪਾਂ ਦਵਾ ਦਵ ਪਾਉਂਦੇ ਹਾਂ ਕੱਪੜੇ, then ਕਰਦੇ ਹਾਂ ਸਕੂਲ ਦੇ ਲਈ ਇਹਨੂੰ ਰੈਡੀ। ਲਓ ਜੀ, ਇੱਥੇ ਬਹਿ ਕੇ ਅਸੀਂ ਮਾਰ ਰਹੇ ਸੀ ਗੱਲਾਂ ਤੇ ਮੈਂ ਕਰ ਰਹੀ ਸੀ ਆਪਣਾ ਸਿਰ, ਕਿਉਂਕਿ ਆਪਾਂ ਬੇਬੀ ਨੂੰ ਰੈਡੀ ਕਰਤਾ ਸੀ, ਉਹ ਫਿਰਦਾ ਪਿੱਛੇ। ਤੇ ਇੱਥੇ ਆਪਣੇ ਘਰ ਆਇਆ ਹੋਇਆ ਸੀ ਵੀਰਾ ਪੱਠਿਆਂ ਵਾਲੀ ਮਸ਼ੀਨ ਦੇ ਬਾਰੇ ਪਤਾ ਕਰਨ ਕਿੱਦਾਂ ਚੱਲਦੀ। ਉਹਨਾਂ ਨੇ ਨਿਊ ਬਾਏ ਕਰਨੀ ਸੀ ਤੇ ਡੈਡੀ ਨੂੰ ਪੁੱਛਣਾ ਸੀ ਕਿੱਦਾਂ ਚੱਲਦੀ ਚੁਲਦੀ। ਤੇ ਅਸੀਂ ਜਾਣਾ ਸੀਗਾ, ਤੁਹਾਨੂੰ ਪਤਾ ਅੱਜ ਤੀਸਰਾ ਦਿਨ ਸੀ ਜਿਹੜਾ ਆਪਾਂ ਕੰਮ 'ਤੇ ਜਾ ਕੇ ਆਉਣਾ, ਤੇ ਆਪਾਂ ਉਹ ਕੰਮ ਲਈ ਰੈਡੀ ਹਾਂ ਤੇ ਇਹ ਕੱਢ ਰਹੇ ਨੇ ਗੱਡੀ ਬਾਹਰ। ਚਲੋ ਜੀ, ਇਸ ਤੋਂ ਬਾਅਦ ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਆਪਾਂ ਹੋ ਗਏ ਤਿਆਰ। ਤੁਹਾਨੂੰ ਪਤਾ ਆਪਾਂ ਇੱਕ ਅੱਧਾ ਕੰਮ ਜਿਹੜਾ ਸੁਬਾਹ ਸੁਬਾਹ ਮਾਰਨਿੰਗ 3 ਤੋਂ 4 ਦਿਨ ਜਿਹੜੇ ਲੱਗਦੇ ਆ, ਉਹ ਕਰਨ ਚੱਲੇ ਆਪਾਂ ਅੱਜ। ਹੋ ਸਕਦਾ ਅੱਜ ਲਾਸਟ ਡੇ ਹੋਵੇ ਤੇ ਹੋ ਸਕਦਾ ਇੱਕ ਅੱਧਾ ਦਿਨ ਹੋਰ ਲੱਗ ਜਾਏ ਆਪਾਂ ਨੂੰ। ਤੇ ਆਪਾਂ ਰੈਡੀ ਹੋ ਗਏ ਸੀ, ਦੋ ਵਾਰੀ ਨਹਾ ਲਏ ਹੈਗੇ ਆ ਤੇ ਗਰਮੀ ਇੰਨੀ ਜ਼ਿਆਦਾ, ਬੁਰਾ ਹਾਲ ਕਰ ਰੱਖਿਆ ਗਰਮੀ ਨੇ ਤਾਂ, ਤੇ ਇੰਨੀ ਜ਼ਿਆਦਾ ਗਰਮੀ ਹੈ। ਬਸ ਹੁਣ ਆਪਾਂ ਚੱਲੇ, ਬੇਬੀ ਨੂੰ ਤਿਆਰ ਕਰਤੇ ਸੀ, ਆ ਕੇ ਆਪਾਂ ਉਹ ਤੋਂ ਬਾਅਦ ਬੇਬੀ ਨੂੰ ਤੋਰ ਦਾਂਗੇ। ਤੇ ਅੱਜ ਨਾ ਪਤਾ ਨਹੀਂ ਕੀ ਗੱਲ ਆ, ਬਠਿੰਡੇ ਸਕੂਲ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਅੱਜ ਹੌਲੀਡੇ ਆ। ਮੈਂ ਵੀ ਦੇਖਿਆ ਨੀਗਾ ਕਿ ਕਾਹਦੀ ਹੌਲੀਡੇ, ਬਟ ਅੱਜ ਉਹਨਾਂ ਨੂੰ ਹੌਲੀਡੇ। ਸੋ ਆਪਾਂ ਟਿਊਸ਼ਨ ਅੱਜ 8 ਤੋਂ 10 ਪੜ੍ਹਾਉਣੀ, ਆ ਕੇ ਆਪਾਂ ਨਾਲ ਦੇ ਨਾਲ ਟਿਊਸ਼ਨ ਪੜ੍ਹਾਉਣ ਲੱਗ ਜਾਂਗੇ। ਤੇ ਬ੍ਰੇਕਫਾਸਟ ਆਪਣਾ ਰੈਡੀ, ਸੋ ਆਪਾਂ ਬ੍ਰੇਕਫਾਸਟ 10-5 ਮਿੰਟ 'ਚ ਕਰ ਲਾਂਗੇ ਆ ਕੇ। ਤੇ ਬੱਚੇ ਆ ਜਾਣਗੇ 8 ਤੋਂ 10 ਤੇ ਆਪਾਂ ਟਿਊਸ਼ਨ ਜਪ ਚੱਲੇ ਸਕੂਲ। ਟਿਫਨ ਅੱਜ ਆਪਾਂ ਤੁਹਾਨੂੰ ਦੱਸਿਆ ਗਏ ਸੀਗੇ, ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ, 2 ਕੁ ਮਿੰਟ ਹੀ ਹੋਏ ਆ, ਜ਼ਿਆਦਾ ਤਾਂ ਨਹੀਂ। ਜਦੋਂ ਆਊਗੀ ਤਾਂ ਬਣਾਵਾਂਗੇ।
ਆ ਗਈ।
ਆ ਗਈ। ਤੈਨੂੰ ਕਿੰਨਾ ਮਜ਼ਾ ਆਉਂਦਾ ਵੇਖ ਕੇ?
ਜਪਜੋਤ ਦੀ ਦਾਦੀ ਨੂੰ ਦਿੱਤਾ ਅੱਜ ਅਲਮਾਰੀ ਦਾ ਲੋਕ ਖੋਲਣ ਦਾ ਟਾਸਕ ਦਿੱਤਾ, ਖੋਲਦੀ ਨਹੀਂ ਪਈ ਇਹਨਾਂ। ਚਾਬੀ ਦਿਖਾਇਓ ਪਹਿਲਾਂ। ਚਾਬੀ ਦੇਖੋ, ਚਾਬੀ ਆਪਣੀ ਆ, ਦੂਜੇ ਲੋਕ ਚੱਲੇ ਅੱਜ ਕੱਲ੍ਹ ਜਿਹੜੇ ਉਹ ਆ। ਚਲੋ ਹੁਣ ਖੋਲੋ ਲੋਕ, ਵੇਖਦੇ ਆ ਖੋਲਦੇ ਕਿ ਨਹੀਂ। ਇਹਨਾਂ ਨੇ ਕਦੇ ਅਲਮਾਰੀ ਨੂੰ ਆਹ ਨੂੰ ਖੋਲਿਆ ਕੋਈ ਨਹੀਂ ਗਾ, ਅੱਜ ਟਰਾਈ ਕੇ ਵੇਖਦੇ ਆ ਜਿੱਤਦੇ ਆ ਕਿ ਹਾਰਦੇ। ਇਨਾਮ ਵੀ ਮਿਲੂਗਾ ਜੇ ਖੋਲੋਗੇ ਤਾਂ। ਆਏ ਓਏ ਰੱਬਾ, ਚਾਬੀ ਨਹੀਂ ਖੋਲਦੀ ਪਈ ਓਏ। ਦੇਖਦੇ ਆ, ਅੱਜ ਤੈਨੂੰ ਮੰਮੀ ਵੇਖ ਲੈਣਾ ਸੀ। ਮੈਂ ਵੀ ਇਨਾਮ ਤਾਂ ਦੇਵਾਂਗੇ, ਮਿੰਟ ਵੀ ਥੋੜ੍ਹੇ, ਮਿੰਟ ਦੇਵਾਂਗੇ। ਰੁਕ ਜਾ ਮੰਮੀ, ਮਿੰਟ ਰਹਿ ਗਏ ਤੇਰੇ, ਮਿੰਟ ਦਿੰਨੇ ਆ। 11 ਵੱਜ ਕੇ 50 ਮਿੰਟ ਹੋ ਗਏ, ਤੈਨੂੰ ਦਿੱਤਾ 53 ਮਿੰਟ ਤੱਕ ਟਾਈਮ ਆ। ਇਹ ਤੋਂ ਬਾਅਦ ਫਿਰ ਤੈਨੂੰ ਫਾਂ ਤੇ ਇੱਥੋਂ ਲਵਾਂਗੇ ਪੈਸੇ ਅਸੀਂ, ਨਾਲੇ ਲੋਕ ਸਿਖਾਵਾਂਗੇ ਖੋਲ੍ਹਣਾ। ਨਹੀਂ, 100 ਰੁਪਏ ਤੂੰ ਦੇਣਾ ਸਾਨੂੰ, ਠੀਕ ਹੈ ਮੰਮੀ? ਨਾ ਨਾ, ਦੱਸਣਾ ਨਹੀਂ, ਆਪੇ ਕਰ, ਆਪੇ ਪਰਲਾ ਨਹੀਂ ਇੱਥੇ ਲੱਗਦਾ। ਇਹ ਚਾਬੀ ਇਹਦੀ ਅਲੱਗ-ਅਲੱਗ ਲੋਕ ਰੱਖੋ, ਨਵਾਂ ਲਵਾਇਆ ਇਹਦਾ। ਨਾ ਨਾ, ਮੈਂ ਕਹਿ ਤਾ ਨਾ, ਫਿਰ ਮੈਂ ਖੋਲ ਕੇ ਦਿਖਾਊਂ, ਜੇ ਮੈਂ ਖੋਲ ਤਾਂ 100 ਰੁਪਏ ਫਿਰ ਮੈਨੂੰ ਦੇਣਾ ਪਊ ਤੈਨੂੰ, ਠੀਕ ਆ? ਲਓ ਜੀ, ਮੁਕਾਬਲਾ ਚੱਲ ਰਿਹਾ ਆਪਣਾ ਜਿੰਦਰਾ ਖੋਲਣ ਦਾ, ਤੇ ਜੇ ਮੰਮੀ ਨੇ ਖੋਲਤਾ ਤੇ ਆਪਾਂ 100 ਰੁਪਏ ਇਨਾਮ ਦੇਵਾਂਗੇ, ਤੇ ਨਹੀਂ ਫਿਰ ਮੰਮੀ ਆਪਾਂ ਨੂੰ ਦਊਗੀ। ਮਿੰਟ ਰਹਿ ਗਏ ਆਪਣੇ ਮੰਮੀ, ਮਿੰਟ ਰਹਿ ਗਏ ਮੰਮੀ ਤੇਰੇ ਸਿਰਫ ਦੋ। 11 ਵੱਜ ਕੇ 51 ਮਿੰਟ ਹੋ ਗਏ ਆ ਜੀ। ਤੁਸੀਂ ਦੋਨੋਂ ਚੁੱਪ ਕਰੋ ਬੇਟਾ, ਚੁੱਪ ਕਰੋ। 11 ਵੱਜ ਕੇ 51 ਮਿੰਟ ਹੋ ਗਏ ਤੇ ਦਾਦੀ, 11 ਵੱਜ ਕੇ 51 ਮਿੰਟ ਹੋ ਗਏ ਹੁਣ। ਲੈ ਜਪਜੋਤ ਕਹਿੰਦਾ ਮੈਂ ਖੋਲੂੰਗਾ, ਆ ਗਿਆ ਜੀ। ਤੂੰ ਖੋਲ ਦੇ ਬੇਟਾ, ਦਾਦੀ ਨੂੰ ਸਿਖਾ ਦੇ। ਹਾਏ ਓਏ ਰੱਬਾ, ਜਪਜੋਤ ਕਹਿੰਦਾ ਮੈਂ ਖੋਲੂੰਗਾ। ਮਿੰਟ ਰਹਿ ਗਏ ਤੁਹਾਡੇ ਦੋਨਾਂ ਕੋਲ ਆ ਟਾਈਮ ਬਸ ਜਿਹੜਾ ਹੈਗਾ, 1 ਮਿੰਟ ਰਹਿ ਗਿਆ ਤੁਹਾਡਾ ਲੈਫਟ। ਨਹੀਂ, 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 1 ਮਿੰਟ ਆ ਤੁਹਾਡੇ ਦੋਨਾਂ ਕੋਲ ਬੇਟਾ, ਜਲਦੀ ਕਰੋ। 1 ਮਿੰਟ ਰਹਿ ਗਿਆ।
ਲੈ, ਵਿੱਚ ਤਾਂ ਪਏਗੀ। ਅੱਜ ਖੁੱਲਦੀ ਨਹੀਂ, ਕੁਝ ਹੋਇਆ ਇਹਨੂੰ।
ਚਲੋ ਜੀ, ਟਾਈਮ ਹੋ ਗਿਆ, ਆਪਾਂ ਦੇਖਦੇ 1 ਮਿੰਟ। ਟਾਈਮ ਹੋ ਗਿਆ 52 ਹੀ ਹੈ, 53 ਤੱਕ ਚੱਲੂਗਾ ਟਾਈਮ ਇਹਨਾਂ ਦਾ। ਦੋਨਾਂ ਜਣਿਆਂ ਨੇ ਟਰਾਈ ਕਰ ਲਿਆ, ਦਾਦੀ ਪੋਤੇ ਨੇ ਕਰ ਲਿਆ, ਪਰ ਇਹਨਾਂ ਤੋਂ ਲੋਕ ਨਹੀਂ ਖੁੱਲਿਆ। ਸੋ ਆਪਾਂ ਇਹਨਾਂ ਨੂੰ ਦੱਸਾਂਗੇ ਕਿੱਦਾਂ ਲੋਕ ਖੁੱਲੂਗਾ। ਲਓ ਜੀ, ਹੁਣ ਤੁਹਾਨੂੰ ਸਿਖਾਈਏ ਲੋਕ। ਇਹ ਦੂਜੇ ਦਾ ਹੈ ਤੇ ਮੇਰੇ ਦਾ। ਨਾ ਨਾ, ਇਹ ਕਿ ਲੋਕ ਕਿਹੜਾ ਹੈ ਤੇ ਕਿਵੇਂ ਖੁੱਲੂਗਾ। ਲਿਆਓ ਚਾਬੀ ਬੇਟਾ, ਇਹ ਚਾਬੀ ਇਹਦੀ ਹੈ। ਲਿਆਓ ਮੰਮੀ, ਲਿਆਓ, ਲਾਲ ਚਾਬੀ ਦਿਓ ਬੇਟਾ। ਇਹ ਮੰਮਾ ਦੇ ਲੋਕਰ ਦੀ ਉੱਧਰ ਦੀ, ਇਹ ਨਹੀਂ। ਲਓ ਜੀ, ਮੈਂ ਤੁਹਾਨੂੰ ਸ਼ੋਅ ਕਰਦੀ ਚਾਬੀ ਕਿਹੜੀ ਹੈ। ਦੇ ਦੇ ਬੇਟਾ।
ਤਾਂ ਦਿਓ।
ਅੱਛਾ, ਇੱਕ ਮਿੰਟ ਦੇ ਤਾਂ ਸਹੀ। ਆਹ ਆਪਣੀ ਚਾਬੀ ਆ, ਨਿਊ ਲੋਕ ਲਵਾਇਆ ਆਪਾਂ, ਤੇ ਆਹ ਇਹਦਾ ਲੋਕ ਆ, ਤੇ ਇਹ ਲੋਕ ਇਹਨਾਂ ਤੋਂ ਨਹੀਂ ਖੁੱਲੇ। ਸੋ ਆਪਾਂ ਟਰਾਈ ਕਰਦੇ ਹਾਂ ਕਿਉਂ ਨਹੀਂ ਖੁੱਲਿਆ। ਲਓ ਜੀ, ਲਓ ਜੀ, ਇਹ ਖੁੱਲ ਗਿਆ ਲੋਕ ਆਪਣਾ। ਤੇ 100 ਰੁਪਿਆ ਰੈਡੀ ਕਰ ਲੈ ਮੰਮੀ, 100 ਰੁਪਿਆ ਲੈ ਆਓ ਤੁਸੀਂ ਹੁਣ।
ਗਾਂਹ ਜਾ ਕੇ ਆ।
ਮੈਂ ਜੀ ਖੋਲਤਾ। ਸੋ ਆਪਾਂ ਹੁਣ ਮੰਮੀ ਕੀ 100 ਰੁਪਏ ਇਨਾਮ ਦੇ ਦੇਣ ਮੈਨੂੰ ਵਾਪਸ।
ਦੇ ਦਿਆਂਗੇ, ਕੋਈ ਨੀ।
ਕਦੋਂ ਤੱਕ? ਸ਼ਾਮ ਤੱਕ ਕਿ ਕੱਲ ਤੱਕ?
ਸ਼ਾਮ ਤੱਕ ਦੇ ਦੇਂਗੇ।
ਚੱਲ ਸ਼ਾਮ ਤੱਕ 100।
ਲਓ ਜੀ, ਇੱਥੇ ਈਵਨਿੰਗ ਦਾ ਟਾਈਮ ਹੋ ਗਿਆ ਤੇ ਮੈਂ ਧੋ ਰਹੀ ਸੀ ਟਿਫਨ ਵਗੈਰਾ। ਅੱਜ ਜੋਤ ਦੇ ਦੁਪਹਿਰੇ ਨਹੀਂ ਮੈਂ ਧੋਤੇ ਸੀ ਬੋਤਲਾਂ ਵਗੈਰਾ, ਕਿਉਂਕਿ ਮੈਂ ਨਾ ਬਰੱਸ਼ ਰੋਜ਼ ਪਾਣੀ ਵਾਲੀ ਬੋਤਲਾਂ 'ਚ ਮਾਰ ਦਿੰਦੀ ਹਾਂ, ਸਕੂਲ ਵਾਲੀ ਹੋਵੇ, ਚਾਹੇ ਆ ਵੱਡੀ ਬੋਤਲ ਮੇਰੀ ਹੋਵੇ, ਚਾਹੇ ਸਟੀਲ ਵਾਲੀ ਹੋਵੇ, ਸਾਰੀਆਂ ਬੋਤਲਾਂ ਦੇ ਵਿੱਚ ਮੈਂ ਮਾਰ ਦਿੰਦੀ ਹਾਂ। ਲਓ ਜੀ, ਇੱਥੇ ਆ ਗਈ ਸੀ ਵਾਰੀ ਮੇਰੀ ਕਿਚਨ ਦੇ ਵਿੱਚ, ਕਿਚਨ ਦੇ ਬਣਾ ਰਹੀ ਸੀ ਮੈਂ ਰੋਟੀ। ਲਓ ਜੀ, ਇੱਥੇ ਜਪਜੋਤ ਕਰ ਰਿਹਾ ਸੀਗਾ ਦਾਦਾ ਦਾਦੀ ਨਾਲ ਪਲੇ ਤੇ ਪਾਪਾ ਇਹਦੇ ਥੋੜ੍ਹੇ ਜਿਹੇ ਲੇਟ ਸੀ ਤੇ ਮੈਂ ਹੁਣ ਇਹਨੂੰ ਪਹਿਲਾਂ ਨਵਾਉਂਗੀ। ਤੇ ਮੈਂ ਲੈਣ ਗਈ ਸੀ ਇਹਦੇ ਅੰਦਰੋਂ ਕੱਪੜੇ। ਲਓ ਜੀ, ਮੈਂ ਲਏ ਸੀ ਇਹਦੇ ਕੱਪੜੇ, ਤੌਲੀਆ ਵਗੈਰਾ, ਤੇ ਹੁਣ ਇਹਨੂੰ ਪਹਿਲਾਂ ਨਵਾ ਕੇ ਲੈ ਕੇ ਆਉਂਦੇ ਹਾਂ, ਰੈਡੀ ਕਰਦੇ ਇਹਨੂੰ, ਉਹ ਤੋਂ ਬਾਅਦ ਦੂਜੇ ਕੰਮਾਂ ਵੱਲ ਹੋਵਾਂਗੇ। ਚਲੋ ਜੀ, ਇਹਨੂੰ ਮੈਂ ਪਹਿਲਾਂ ਨਵਾ ਕੇ ਲੈ ਕੇ ਆਉਂਦੇ ਹਾਂ। ਚਲੋ ਜੀ, ਮਿਲਦੇ ਆ ਬਸ, ਆਪਾਂ ਨਵਾ ਕੇ ਲੈ ਕੇ ਆਉਂਦੇ, ਰੈਡੀ ਕਰਦੇ ਹਾਂ। ਲਓ ਜੀ, ਜੱਟ ਨਹਾ ਕੇ ਵੀ ਆ ਗਿਆ ਹੈਗਾ, ਨਹਾ ਕੇ ਵੀ ਆ ਗਿਆ ਹੈਗਾ। ਹੁਣ ਇਹਦੇ ਪਾਵਾਂਗੇ ਆਪਾਂ ਕੱਪੜੇ ਤੇ ਇਹਨੂੰ ਕਰਾਂਗੇ ਰੈਡੀ, then ਕਰਾਂਗੇ ਕਿਚਨ ਦੇ ਕੰਮ ਧੰਦੇ।
ਲਓ ਜੀ, ਗਰਮੀ ਇੰਨੀ ਜ਼ਿਆਦਾ, ਓਹੋ। ਰੋਟੀ ਬਣਾ ਕੇ ਆਈ ਸੀ ਤੇ ਉਦੋਂ ਬਾਅਦ ਜਪਜੋਤ ਨਵਾ ਕੇ ਆਈ ਤੇ ਭਿੱਜੀ ਪਈ ਆ। ਹੁਣ ਕੱਪੜੇ ਨਾ, ਕੱਲ੍ਹ ਨੂੰ ਆਪਾਂ ਜਾਣਾ ਕਿਤੇ ਬਾਹਰ, ਸੋ ਆਪਾਂ ਕੱਪੜੇ ਵੀ ਕੱਢਣੇ ਆ, ਕੀ ਪਾ ਕੇ ਜਾਣਾ ਆਪਾਂ। ਤੇ ਜੋੜ ਨਾਲ ਹੀ ਪਏ ਤੁਹਾਡੇ ਸਾਹਮਣੇ। ਓਹੋ, ਗਰਮੀ ਤਾਂ ਵੇਖੋ, ਭਿੱਜੀ ਪਈ ਆ। ਕੀ ਕਰਕੇ ਇੱਕ ਰੋਟੀ ਬਣਾ ਕੇ ਆਈ ਆ, ਇੱਕ ਜਪਜੋਤ ਨੂੰ ਨਵਾ ਕੇ ਆਈ ਆ ਤੇ ਆਪ ਲੱਸੀ ਪੀ ਕੇ ਆਈ। ਬਸ ਦੋ ਕੁ ਕੰਮ ਕਰਕੇ ਆਈ ਤੇ ਦੋਵਾਂ ਕੰਮਾਂ 'ਚ ਇਹਨਾਂ ਉਦੋਂ ਪਹਿਲਾਂ ਕਮਰਾ ਸਾਫ਼ ਕੀਤਾ। ਬੱਚੇ ਤਾਂ ਤੁਹਾਨੂੰ ਦੱਸਿਆ ਸੁਬਾਹ 8 ਤੋਂ 10 ਪੜ੍ਹਾਤੇ ਸੀ, ਅੱਜ ਆਪ ਹੀ ਕਮਰੇ 'ਚੋਂ ਲੇਟ ਹੀ ਬਾਹਰ ਨਿਕਲੇ ਹੈਗੇ ਆ। ਮੈਂ ਜਪਜੋਤ ਨਹੀਂ ਕਦਾ ਟਿਕਦਾ ਜਦੋਂ ਤੇ ਆ ਲੇਟ ਹੀ। ਇੱਕ ਜਪਜੋਤ ਦਾ ਚਾਚੂ ਆਇਆ ਸੀ, ਉਹਦਾ ਪੇਪਰ ਆ ਕੱਲ੍ਹ ਨੂੰ, ਉਹ ਪੜ੍ਹਦਾ ਸੀ ਕੁਛ। ਤੁਹਾਨੂੰ ਪਤਾ ਫਿਰ ਜਪਜੋਤ ਨੂੰ ਚਾਚੂ ਦਾ ਚਾਅ ਹੋ ਜਾਂਦਾ, ਕਹਿ ਦਿੰਦਾ ਮੇਰੇ ਨਾਲ ਪਲੇ ਵੀ ਕਰ। ਬਸ ਉਹਦੇ ਨਾਲ ਪਲੇ ਵੀ ਕਰਦਾ ਰਿਹਾ, ਫਿਰ ਪੜ੍ਹਿਆ ਵੀ ਉਹ। ਤੇ ਬਾਕੀ ਫਿਰ 5:30 ਨਿਕਲੇ ਆ ਬਾਹਰ ਕਮਰੇ 'ਚੋਂ। 5:30 ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਬਾਹਰ। ਮੈਂ 5:30 ਚਾਦਰ ਬਦਲੀ, ਚਾਦਰ ਬਦਲ ਕੇ ਝਾੜੂ ਝੂੜੂ ਲਾਇਆ, ਝਾੜੂ ਲਾ ਕੇ ਤੇ ਦਵਾ ਦਵ ਮੈਂ ਬੋਤਲ ਭਾਂਡੇ ਭੁੰਡੇ ਥੋੜ੍ਹੇ ਪਏ ਸੀ, ਟਿਫਨ ਟੂਫਨ ਧੋਣ ਵਾਲੇ ਦੁਪਹਿਰੇ, ਅੱਜ ਧੋਤੇ ਨਹੀਂ, ਗਰਮੀ ਸਿਰ ਦੁਖਦਾ ਸੀ ਮੇਰਾ ਬਾਹਲਾ। ਤੇ ਉਹ ਦਵਾਈ ਦਾ ਵੀ ਤੁਹਾਨੂੰ ਕੀ ਦੱਸਾਂ ਮੈਂ, ਦਵਾਈ ਦੀ ਵੀ ਸੁਣ ਲਓ। ਉਹ ਦਵਾਈ ਜਿੰਨੇ ਦਿਨ ਤਾਂ ਮੈਂ ਪੀਂਦੀ ਗਈ ਆ, ਉਨੇ ਦਿਨ ਤਾਂ ਮੇਰਾ ਸਿਰ ਬਿਲਕੁਲ ਨਹੀਂ ਦੁਖਿਆ। ਜੇ ਤਾਂ ਮੈਂ ਦਵਾਈ ਆਪਾਂ ਲਗਾਤਾਰ ਪੀ ਜਾਵਾਂਗੇ ਨਾ, ਫੇਰ ਤਾਂ ਨਹੀਂ ਦੁਖਦਾ। ਬਾਕੀ ਮੈਂ ਤਾਂ ਉਹਨਾਂ ਨੇ ਤਾਂ ਹਫ਼ਤੇ ਦਾ ਕਿਹਾ ਸੀ, ਹਫ਼ਤਾ ਪੀ ਕੇ ਸਹੀ ਹੋ ਜੂ, ਬਟ ਮੈਨੂੰ ਨਹੀਂ ਪਤਾ, ਮੇਰਾ ਤਾਂ ਸਿਰ ਨਹੀਂ ਸਹੀ ਹੋਇਆ, ਕਿਉਂਕਿ ਮੇਰਾ ਤਾਂ ਅੱਜ ਸਿਰ ਦਰਦ ਹੋ ਗਿਆ ਸੀ। ਤੇ ਮੈਂ 2 ਦਿਨ ਹੋ ਗਏ ਸੀ ਦਵਾਈ ਬੰਦ ਕਰਤੀ ਸੀ, ਕਿਉਂਕਿ ਮੈਨੂੰ ਹੋ ਗਏ ਸੀ 10 ਦਿਨ ਹੋ ਗਏ ਸੀ। ਸੋ ਆਪਾਂ ਦਵਾਈ ਕਰਤੀ ਸੀ ਬੰਦ, ਤੇ ਪਰ ਮੇਰਾ ਸਿਰ ਅੱਜ ਮੇਰਾ ਦੁਖਿਆ। ਸੋ ਇਸ ਕਰਕੇ ਮੈਂ ਵੈਸੇ ਜੇ ਤੁਸੀਂ ਕਹੋਗੇ ਤਾਂ ਮੈਂ ਉਹ ਸ਼ੇਅਰ ਕਰ ਦੂੰਗੀ, ਬਟ ਮੇਰਾ ਨਹੀਂ ਸਹੀ ਹੋਇਆਗਾ ਸਿਰ। ਸੋ ਆਪਾਂ ਜਿਹੜੀ ਰਿਐਲਿਟੀ ਉਹ ਨਹੀਂ ਦੱਸਾਂਗੇ ਨਾ ਕਿ ਸੱਚ ਕੀ ਆ, ਜਿਹੜੀ ਸੱਚ ਗੱਲ ਉਹੀ ਦੱਸਾਂਗੇ। ਚੀਜ਼ਾਂ ਆਪਾਂ ਸਾਰੀਆਂ ਹੀ ਪਾਈਆਂ ਸੀ, ਪਰ ਆਪਣੇ ਜਿਹੜਾ ਆਰਾਮ ਨਹੀਂ ਆਇਆ। ਜੇ ਤੁਸੀਂ ਕਹੋਗੇ ਤਾਂ ਉਹ ਆਪਾਂ ਦੱਸ ਦਾਂਗੇ। ਕਈਆਂ ਦੇ ਹਰੇਕ ਦਾ ਵੀ, ਹਰੇਕ ਦਾ ਸਰੀਰ ਅਲੱਗ ਹੈ, ਸੋ ਹਰੇਕ ਦਾ ਸਿਸਟਮ ਵੀ ਅਲੱਗ ਹੋਊਗਾ। ਕੀ ਪਤਾ ਮੇਰਾ ਸਿਰ ਕਾਹਤੋਂ ਦੁਖਦਾ, ਤੇ ਕਈਆਂ ਦਾ ਜਿਨ੍ਹਾਂ ਦੇ ਠੀਕ ਹੋਇਆ ਖਬਰੇ, ਜਿਹਨਾਂ ਦੇ ਹੋਏ ਵੀ ਬਹੁਤ ਠੀਕ ਹੋਇਆ ਸਿਰ। ਸੋ ਆਪਾਂ ਨਾ ਤਾਂ ਨੁਸਖੇ ਨੂੰ ਗਲਤ ਦੱਸ ਸਕਦੇ, ਬਟ ਚਲੋ ਆਪਾਂ ਕੋਈ ਨਾ ਆਪਦੇ ਸਿਰ ਦਾ ਕਰ ਦੇਖ ਲਾਂਗੇ। ਮੇਰੇ ਤੋਂ ਕਿਆ ਗਿਆ, ਇੰਨੀ ਜ਼ਿਆਦਾ ਗਰਮੀ ਹੈ ਨਾ, ਤੁਹਾਡੇ ਸਾਹਮਣੇ ਭਿੱਜ ਜਾਂਦਾ ਬੰਦਾ ਨਾ, ਜਦੋਂ ਰਸੋਈ ਜਾਂਦਾ ਨਾ ਸਭ ਤੋਂ ਜ਼ਿਆਦਾ ਉਦੋਂ ਭਿੱਜਦਾ। ਚਲੋ ਜੀ, ਹੁਣ ਆਪਾਂ ਇੱਥੋਂ ਰੋਟੀ ਲੈ ਆਈ ਸੀ। ਲਓ ਜੀ, ਆਪਾਂ ਖਾਂਦੇ ਰੋਟੀ। ਰੋਟੀ ਆਪਾਂ ਬਣਾਈ ਆ ਆਲੂ ਮਟਰ ਦੀ ਸਬਜ਼ੀ। ਚਲੋ ਨਾਲੇ ਜਪ ਜੋਤ ਨੂੰ ਕਰਾਈਏ ਡਿਨਰ, ਨਾਲੇ ਆਪ ਕਰੀਏ। ਚਲੋ ਜੀ, ਮਿਲਦੇ ਆਪਾਂ ਡਿਨਰ ਕਰਕੇ। ਫੋਨ ਲੋ ਹੈ, ਫੋਨ ਚਾਰਜ।